ਕੀ ਤੁਸੀਂ ਜਾਣਦੇ ਹੋ ਕਿ Air India Crash ਕੋਈ ਹਾਦਸਾ ਨਹੀਂ ਸੀ, ਸਗੋਂ ਕਿਸੇ ਦੀ ਖੇਡੀ ਹੋਈ ਚਾਲ ਸੀ? Rene Joshilda, ਚੇਨਈ ਦੀ ਰਹਿਣ ਵਾਲੀ ਇੱਕ ਰੋਬੋਟਿਕ ਇੰਜੀਨੀਅਰ, ਜਿਸ ਨੇ ਏਅਰ ਇੰਡੀਆ ਏਅਰ ਕ੍ਰੈਸ਼ ਦੀ ਜ਼ਿੰਮੇਵਾਰੀ ਲਈ ਹੈ। ਉਸਨੇ ਪਿਛਲੇ ਇੱਕ ਸਾਲ ਵਿੱਚ 20 ਤੋਂ ਵੱਧ ਵੀ ਝੂਠੇ ਬੰਬ ਥ੍ਰੈਟ ਦੇ ਈਮੇਲ ਭੇਜੇ, ਕਿਸੇ ਸਕੂਲ ਨੂੰ, ਕਿਸੇ ਸਟੇਡੀਅਮ ਨੂੰ, ਕਿਸੇ ਹਸਪਤਾਲ ਨੂੰ। ਇਹ ਸਭ ਕੁਝ ਆਪਣੇ ਹੀ ਇੱਕ ਦੋਸਤ ਨੂੰ ਫਸਾਉਣ ਲਈ, ਜਿਸ ਨੂੰ ਉਹ ਇੱਕ ਤਰਫਾ ਪਿਆਰ ਕਰਦੀ ਸੀ। ਪੁਲਿਸ ਨੇ ਖੁਲਾਸਾ ਕੀਤਾ ਹੈ ਕਿ ਉਸਨੇ ਇਹ ਸਭ ਡਰਾਮਾ ਆਪਣੇ ਇੱਕ ਤਰਫਾ ਪਿਆਰ ਦਿਵਿਜ ਪ੍ਰਭਾਕਰ ਨੂੰ ਫਸਾਉਣ ਲਈ ਕੀਤਾ। ਉਹ ਚਾਹੁੰਦੀ ਸੀ ਕਿ ਲੋਕ ਉਸ ਨੂੰ ਟੈਰਰਿਸਟ ਸਮਝਣ ਤੇ ਫਿਰ ਪੁਲਿਸ ਦਿਵਿਜ ਪ੍ਰਭਾਕਰ ਨੂੰ ਗ੍ਰਿਫਤਾਰ ਕਰੇ। ਆਪਣੀ ਪਿਆਰ ਦੀ ਨਫ਼ਰਤ ਵਿੱਚ ਉਹ ਇੰਨੀ ਅੰਨੀ ਹੋ ਗਈ ਸੀ ਕਿ ਏਅਰ ਇੰਡੀਆ ਦੇ ਹਾਦਸੇ ਦੀ ਜ਼ਿੰਮੇਵਾਰੀ ਵੀ ਲੈ ਲਈ। 13 ਜੂਨ ਨੂੰ ਬੀਜੇ ਮੈਡੀਕਲ ਕਾਲਜ ਵਿੱਚ ਇੱਕ ਈਮੇਲ ਆਉਂਦੀ ਹੈ, ਜਿਸ ਵਿੱਚ ਏਅਰ ਇੰਡੀਆ ਏਅਰ ਕ੍ਰੈਸ਼ ਦੀ ਜ਼ਿੰਮੇਵਾਰੀ ਲਈ ਗਈ ਸੀ ਤੇ ਜਿਸ ਵਿੱਚ ਕਿਹਾ ਗਿਆ ਸੀ ਕਿ ਤੁਹਾਨੂੰ ਇਹ ਸਭ ਮਜ਼ਾਕ ਲੱਗ ਰਿਹਾ ਸੀ, ਪਰ ਇਹ ਸਭ ਅਸੀਂ ਕੀਤਾ ਹੈ। ਇਹ ਈਮੇਲ ਰੇਨੇ ਨੇ ਆਈਪੀ VPN ਤੇ ਫੇਕ ਜੀਮੇਲ ਅਕਾਊਂਟ ਰਾਹੀਂ ਭੇਜੀ ਸੀ, ਪਰ ਜਾਂਚ ਤੋਂ ਸਾਫ਼ ਹੋ ਗਿਆ ਹੈ ਕਿ ਇਹ ਜਹਾਜ਼ ਹਾਦਸਾ ਤੇ ReneJoshilda ਦੇ ਈਮੇਲਾਂ ਦਾ ਕੋਈ ਸਿੱਧਾ ਲਿੰਕ ਨਹੀਂ ਸੀ। ਉਹ ਸਿਰਫ ਆਪਣੀ ਅਟੈਂਸ਼ਨ ਸੀਕਿੰਗ ਮੈਂਟਲ ਸਟੇਟ ਵਿੱਚ ਇਹ ਸਭ ਕਰ ਰਹੀ ਸੀ। ਉਹ ਹਰ ਈਮੇਲ ਵੱਖ-ਵੱਖ VPN ਰਾਹੀਂ ਭੇਜਦੀ ਸੀ, ਪਰ ਇੱਕ ਈਮੇਲ ਵਿੱਚ ਉਹ VPN ਚਾਲੂ ਕਰਨਾ ਭੁੱਲ ਗਈ। ਇਹੀ ਇੱਕ ਗਲਤੀ ਉਸਦੀ ਪਹਿਚਾਣ ਬਣ ਗਈ। ਸਾਈਬਰ ਕ੍ਰਾਈਮ ਨੇ ਉਸਦਾ ਲੈਪਟਾਪ ਸੀਜ਼ ਕੀਤਾ ਤੇ ਵੱਖ-ਵੱਖ ਦੇਸ਼ਾਂ ਨੂੰ ਭੇਜੇ ਹੋਏ ਬੰਬ ਥ੍ਰੈਟਸ ਦੇ ਸਬੂਤ ਵੀ ਮਿਲੇ। ਉਹ ਅਜਿਹੀਆਂ ਕੁਝ ਹੋਰ ਯੋਜਨਾਵਾਂ ਵੀ ਬਣਾ ਰਹੀ ਸੀ। ਪਿਆਰ, ਹਾਰ ਤੇ ਅਹੰਕਾਰ ਜਦੋਂ ਪਾਗਲਪਨ ਬਣ ਜਾਂਦੇ ਨੇ ਤਾਂ ਨਤੀਜੇ ਖਤਰਨਾਕ ਹੁੰਦੇ ਨੇ। ਤੁਸੀਂ ਕੀ ਸੋਚਦੇ ਹੋ, ReneJoshilda ਮਜ਼ਾਕ ਕਰ ਰਹੀ ਸੀ ਜਾਂ ਇਹ ਇੱਕ ਭਿਆਨਕ ਮਨੋਵਿਗਿਆਨਿਕ ਮਾਮਲਾ ਸੀ? ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਇਹ ਵੀਡੀਓ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਰੱਬ ਰਾਖਾ।